ਵਕੀਲ ਸਾਹਿਬ, ਕੀ ਮਾਮਲਾ?
ਐਡਵੋਕੇਟ ਆ, ਮੇਰਾ ਨਾਮ ਸੁਖਵਿੰਦਰ ਸਿੰਘ ਭਾਟੀ ਹੈ।
ਵਕੀਲ ਸਾਹਿਬ। ਸਰ, ਕੀ ਮਾਮਲਾ ਹੋਇਆ? ਸਿਵਲ ਹਸਪੀਟਲ ਆਏ ਹੋ?
ਮਾਮਲਾ ਇਹ ਹੈ, ਮੇਰਾ ਕਲਰਕ ਹੈ ਪਰਮੇ- ਪ੍ਰੇਮ ਸਿੰਘ, ਉਹਦਾ ਕੋਈ ਫੈਮਿਲੀ ਡਿਸਪਿਊਟ ਹੋਇਆ, ਉਹਦੇ ਨਾਲ ਕੁੱਟਮਾਰ ਹੋਈ, ਉਹਨਾਂ ਸੱਟਾਂ ਲੱਗੀਆਂ। ਮੈਂ ਉਹਦਾ ਮੈਡੀਕਲ ਕਰਾਉਣ ਲਈ, ਮੈਨੂੰ ਫੋਨ ਆਇਆ ਵੀ ਉਹਦਾ ਮੈਡੀਕਲ ਹੋਣਾ ਹੈ। ਮੈਂ ਚਲਾ ਗਿਆ। ਅਸੀਂ ਆਪਣੀ ਟਰਨ ਦੇ ਉੱਤੇ ਮੈਡੀਕਲ ਕਰਾਉਣ ਲਈ ਗਏ ਤਾਂ ਇੱਕ ASI ਜਿਹੜਾ ਕਿ ਜ਼ਬਰਦਸਤੀ ਅੰਦਰ ਘੁਸ ਆਇਆ, ਉਹ ਕਹਿੰਦਾ ਜੀ ਮੈਨੂੰ ਪਹਿਲਾਂ ਕਰਾ ਲੈਣ ਦਿਓ। ਮੈਂ ਕਿਹਾ ਕਰਾ ਲਓ ਜੀ, ਸਾਨੂੰ ਕੀ ਇਤਰਾਜ਼ ਹੈਗਾ। ਇੰਨੇ ਨੂੰ ਉਹਨਾਂ ਨੇ ਤੈਸ਼ਬਾਜ਼ੀ ਦਿਖਾਈ ਤੇ ਮੇਰੇ ਨਾਲ ਕੁੱਟਮਾਰ ਕੀਤੀ, ਮੇਰੀ ਪੱਗ ਲਾਤੀ, ਮੇਰੇ ਨਾਲ ਲੜਾਈ ਝਗੜਾ ਕੀਤਾ, ਮਿਸਬਿਹੇਵ ਕੀਤਾ ਔਰ ਮੇਰੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ।
ਸਰ, ਅ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੇ ਇਹ ਕਿਹਾ ਵੀ ਤੁਸੀਂ ਡਰਿੰਕ ਕੀਤੀ ਹੋਈ ਆ, ਹੈਨਾ?
ਹੂੰ।
ਤੇ ਉਹ ਬਲਕਿ ਮੈਡੀਕਲ ਤਾਂ ਤੁਸੀਂ ਆਪਣੇ ਉਹਦਾ ਕੁਲੀਗ ਦਾ ਕਰਾਉਣਾ ਹੈ।
ਮੈਡੀਕਲ ਤਾਂ ਮੇਰਾ ਕੋਈ ਕੰਸਰਨ ਨਹੀਂ ਹੈਗਾ ਜੀ, ਨਾ ਮੇਰਾ ਕਿਸੇ ਕੇਸ ਨਾਲ ਕੋਈ ਕੰਸਰਨ ਹੈ।
ਜੀ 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 ਠੀਕ ਠੀਕ, ਬਿਲਕੁਲ।
ਮੇਰੇ ਕੁਲੀਗ ਦੀ, ਮੇਰੇ ਜੂਨੀਅਰ ਦੀ, ਮੇਰੇ ਮੁੰਸ਼ੀ ਦੀ ਕੁੱਟਮਾਰ ਹੋਈ, ਉਹਦੇ ਸੱਟਾਂ ਲੱਗੀਆਂ। ਮੈਂ ਉਹਨੂੰ ਦੇਖਣ ਲਈ ਹਸਪੀਟਲ ਆਇਆ ਤਾਂ ਉਹਦਾ ਮੈਡੀਕਲ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਔਰ ਮੇਰੀ ਪੱਗ ਲਾਤੀ ਆ।
ਸਰ, ਉਹਦਾ
ਤੁਹਾਡੇ ਪੱਗ ਮੇਰੇ ਹੱਥ 'ਚ ਹੈ ਆ, ਮੇਰੇ ਸਿਰੋਂ ਨੰਗਾ ਹੈਗਾ ਵਾ। ਹੱਦ ਹੋ ਗਈ ਪੁਲਿਸ ਪ੍ਰਸ਼ਾਸਨ ਦੀ ਵੀ ਐਡੀ ਗੁੰਡਾਗਰਦੀ ਮੈਂ ਕਦੇ ਦੇਖੀ ਨਹੀਂ ਪੁਲਿਸ ਦੀ ਵੀ ਜਿਹੜੀ ਐਡੀ ਗੁੰਡਾਗਰਦੀ ਹੋ ਗਈ ਆ।
ਸਰ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਦਾ ਰਹਿਣ ਵਾਲਾ। ਮੈਂ ਪਹਿਲੀ ਵਾਰ ਇਹ ਦੇਖਿਆ ਵੀ ਐਡਾ ASI ਅਫਸਰ ਅਫਸਰ ਆਪਣੇ ਆਪ ਨੂੰ ਕਮਿਸ਼ਨਰ ਸਮਝਣ ਲੱਗ ਪਵੇ। ਕਮਾਲ ਹੋ ਗਈ ਆ, ਹੱਦ ਹੋ ਗਈ ਇਹੋ ਜਿਹੇ ਪੁਲਿਸ ਅਫਸਰਾਂ ਦੀ।
ਜਿਹੜਾ ਐਮਰਜੈਂਸੀ ਦੇ ਵਿੱਚ ਕੁੱਟਮਾਰ ਕੀਤੀ ਜਾ ਰਹੀ ਇੱਕ ਦੂਜੇ ਨਾਲ।
ਹਾਂ, ਮੈਂ ਵੀ ਹੁਣੇ ਹੀ ਆਇਆ ਜੀ ਉਰੇ, ਇਹ ਕੁਛ ਤਕਰੀਬਨ ਘੰਟਾ ਕੁ ਪਹਿਲਾਂ ਦੀ ਗੱਲ ਹੈ।
ਜੀ।
ਸਾਡੇ ਇੱਥੇ ਹੈਬੋਵਾਲ ਥਾਣਾ ਹੈ, ਉਹਦਾ ਇੱਕ ਸਾਡਾ ASI ਹੈ ਤੇ ਉਹਨਾਂ ਦੇ ਨਾਲ ਇੱਕ ਕੋਈ ਐਡਵੋਕੇਟ ਨੇ, ਉਹਨਾਂ ਦੀ ਆਪਸ 'ਚ ਬਹਿਸਬਾਜ਼ੀ ਹੋਈ ਹੈ ਤੇ ਇੱਕ ਲੜਾਈ ਹੋਈ ਹੈ। ਮੈਂ ਹੁਣੇ ਹੀ ਆਇਆ ਸੀ, ਮੈਟਰ ਨੂੰ ਵੈਰੀਫਾਈ ਕਰ ਰਿਹਾ।
ਸਰ, ਇੱਕ ਹੱਥਕੜੀ ਵੀ ਲੱਗੀ, ਵੀਡੀਓ ਵੀ ਸਾਹਮਣੇ, ਹੱਥਕੜੀ ਲੱਗੀ ਹੈ, ਇੱਕ ਪਾਸੇ ਕੁੱਟਮਾਰ ਕੀਤੀ ਜਾ ਰਹੀ ਹੈ, ਹਵਾਲਾਤੀ ਇੱਧਰ ਉੱਧਰ ਹੋ ਰਿਹਾ। ਸਰ, ਉਹ ਭੱਜ ਵੀ ਸਕਦਾ ਸੀ ਕਿਤੇ ਨਾ ਕਿਤੇ, ਤੁਹਾਨੂੰ ਲੱਗਦਾ?
ਦੇਖੋ, ਇਹ ਜ਼ਰੂਰ ਹੋ ਸਕਦਾ, ਕਿਉਂਕਿ ਦੇਖੋ ਇਹ ਹੈਬੋਵਾਲ ਦਾ ਏਰੀਆ ਨਹੀਂ ਹੈਗਾ ਨਾ।
ਹੂੰ
ਹੈਬੋਵਾਲ ਦਾ ਮੁਲਾਜ਼ਮ ਕਿਸੇ ਅਕਿਊਜ਼ਡ ਦਾ ਉਰੇ ਮੈਡੀਕਲ ਕਰਵਾਉਣ ਆਇਆ ਹੋਇਆ ਸੀ ਤੇ ਉਹ ਮੈਡੀਕਲ ਕਰਵਾਉਣ ਆਇਆ ਹੋਇਆ ਸੀ।
ਹੂੰ
ਮੇਰੇ ਖਿਆਲ ਤੋਂ ਸ਼ਾਇਦ ਜਿਹੜੇ ਐਡਵੋਕੇਟ ਸਾਹਿਬ ਨੇ ਉਹ ਵੀ ਜਾਂ ਤਾਂ ਹਸਪੀਟਲ ਕਿਸੇ ਨੂੰ ਮਿਲਣ ਆਏ ਹੋਣੇ। ਹੁਣ ਉਹਨਾਂ ਦੀ ਕਿਸ ਗੱਲ ਪਿੱਛੇ ਆਪਸ 'ਚ ਤਕਰਾਰਬਾਜ਼ੀ ਹੋਈ ਹੈ, ਹਾਲੇ ਸਾਨੂੰ ਪੂਰੀ ਗੱਲ ਮੇਰੇ ਕੋਲ ਜਾਣਕਾਰੀ ਹੈ ਨਹੀਂ, ਪਰ ਮੈਂ ਆ ਗਿਆ ਸਿਵਲ ਹਸਪੀਟਲ, ਅਸੀਂ ਵੈਰੀਫਾਈ ਕਰ ਰਹੇ ਹਾਂ।
ਤਾਂ ਸਰ, ਇੱਕ ਮੁਲਾਜ਼ਮ ਯੂਨੀਫਾਰਮ ਦੇ ਵਿੱਚ, ਅ, ਜਿਵੇਂ ਆਪਾਂ ਦੇਖਦੇ ਹਾਂ ਵੀਡੀਓ ਵੀ ਸਾਹਮਣੇ ਆਈ ਹੈ, ਤੇ ਦੂਸਰੇ ਪਾਸੇ ਜਿਹੜਾ ਇੱਕ ਹਵਾਲਾਤੀ ਹੈ, ਹੱਥਕੜੀ ਲੱਗੀ ਹੋਈ, ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਚੀਜ਼ ਗਲਤ ਵੀ ਹੈ ਜੀ, ਅ, ਜਿਹੜਾ ਹਵਾਲਾਤੀ ਭੱਜ ਵੀ ਸਕਦਾ ਸੀ।
ਦੇਖੋ ਜੀ, ਮੈਂ ਮੈਂ ਹਾਲੇ ਜਿਹੜੀ ਤੁਸੀਂ ਵੀਡੀਓ ਕਹਿ ਰਹੇ ਹੋ ਮੈਂ ਦੇਖੀ ਨਹੀਂ, ਪਰ ਜੋ ਵੀ ਜਿਹਦੇ ਤੇ ਮਤਲਬ ਜੋ ਜੇ ਸਾਡੇ ਮੁਲਾਜ਼ਮ ਦੀ ਕੋਈ ਗਲਤੀ ਹੈ ਉਹਦੇ ਤੇ ਕੋਈ ਐਕਸ਼ਨ ਹੋ ਜਾਊਗਾ, ਜੇ ਐਡਵੋਕੇਟ ਸਾਹਿਬ ਦੀ ਕੋਈ ਗਲਤੀ ਹੈ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੋ ਜਾਊਗੀ, ਠੀਕ ਹੈ ਨਾ?
ਹੂੰ।
ਪਰ ਅਸੀਂ ਵੈਰੀਫਾਈ ਕਰ ਲਈਏ ਪਹਿਲਾਂ ਕਿ ਗੱਲ ਹੈ ਕੀ।